ਕਿੱਦਾਂ ਦੀ ਤਬਾਹੀ ਤੋਂ? ਹੁਣ ਤੋਂ ਦੋ ਸੌ ਬਵੰਜਾ ਮਿਲੀਅਨ ਸਾਲ ਪਹਿਲਾਂ ਧਰਤੀ ਤੇ ਲਗਭਗ ਹਰ ਚੀਜ਼ ਖਤਮ ਹੋ ਗਈ ਸੀ। ਮਤਲਬ ਆ ਜਿਹੜੇ ਚਿੜੀ ਜਾਂ ਕਬੂਤਰ ਆਪਣੇ ਬਨੇਰਿਆਂ ਤੇ ਬੈਠੇ ਐ, ਉਹ ਡਾਇਨਾਸੌਰ ਦੇ ਪੜਪੋਤਰੇ ਐ। ਜੇ ਤੁਸੀਂ ਉਸ ਵੇਲੇ ਹੁੰਦੇ ਤਾਂ ਪੂਰੀ ਦੁਨੀਆ ਤੇ ਸਪਲੈਂਡਰ ਤੇ ਗੇੜੀਆਂ ਲਾ ਸਕਦੇ ਸੀ। ਪਰ ਇੱਕ ਦਿਨ ਉਹਦੇ ਰਾਹ ਵਿੱਚ ਥੋੜਾ ਜਿਹਾ ਫਰਕ ਆਇਆ ਤੇ ਸਿੱਧਾ ਧਰਤੀ ਤੇ ਆ ਵੱਜਿਆ। ਇਹੋ ਜਿਹੇ ਕਿ ਸੂਰਜ ਦੀ ਰੋਸ਼ਨੀ ਧਰਤੀ ਤੱਕ ਨਹੀਂ ਪਹੁੰਚ ਸਕ ਰਹੀ ਸੀ, ਉਹ ਵੀ ਕਈ ਮਹੀਨੇ ਸਾਲਾਂ ਤੱਕ। ਥੋੜੇ ਜਿਹੇ ਸਮੇਂ 'ਚ ਉਹ ਡਾਇਨਾਸੌਰ ਜੋ ਕਬਜ਼ਾ ਕਰਕੇ ਬੈਠੇ ਸੀ, ਬਿਲਕੁਲ ਹੀ ਖਤਮ ਹੋ ਗਏ। ਇੱਕ ਟਾਈਮ ਸੀ ਇਹਨਾਂ ਦੇ ਚੱਲਣ ਨਾਲ ਜ਼ਮੀਨ ਹਿਲਦੀ ਸੀ ਤੇ ਅੱਜ ਉਹ ਆਪਣੇ ਬਨੇਰਿਆਂ ਤੇ ਪਾਣੀ ਲਈ ਵੀ ਤਰਸਦੇ ਆ। ਹਜ਼ਾਰਾਂ ਲੱਖਾਂ ਸਾਲ ਧਰਤੀ ਤੇ ਰਾਜ ਕਰਨ ਵਾਲੇ ਡਾਇਨਾਸੌਰ ਅੱਜ ਸਿਰਫ ਫਿਲਮਾਂ 'ਚ ਹੀ ਦੇਖੇ ਜਾਂਦੇ ਆ। ਐਂ ਕਿਵੇਂ? ਮਤਲਬ ਆ ਜਿਹੜੇ ਚਿੜੀ ਜਾਂ ਕਬੂਤਰ ਆਪਣੇ ਬਨੇਰਿਆਂ ਤੇ ਬੈਠੇ ਆ, ਉਹ ਡਾਇਨਾਸੌਰ ਦੇ ਪੜਪੋਤਰੇ ਆ। ਸੁਣ ਕੇ ਯਕੀਨ ਜਿਹਾ ਨਹੀਂ ਹੁੰਦਾ ਨਾ? ਸੋਚੋ ਉਸ ਪ੍ਰਜਾਤੀ ਬਾਰੇ ਜਿਹਨੇ ਇਸ ਧਰਤੀ ਤੇ ਸੋਲਾਂ ਕਰੋੜ ਸਾਲ ਰਾਜ ਕੀਤਾ। ਹੋਰ ਤਾਂ ਹੋਰ ਕਈ ਬਿੱਲੀ ਜਿੰਨੇ ਛੋਟੇ ਤੇ ਕਈ ਹਾਥੀ ਤੋਂ ਵੀ ਵੱਡੇ ਸਾਈਜ਼ ਦੇ ਸੀ। ਕਈ ਸਿਰਫ ਘਾਹ ਖਾਂਦੇ ਸੀ ਤੇ ਕਈ ਸਿਰਫ ਮਾਂਸ। ਕਈ ਬਾਹਲੇ ਹੀ ਸੁਸਤ ਸੀ ਤੇ ਕਈ ਹਵਾ 'ਚ ਵੀ ਉੱਡਦੇ ਸੀ। ਇਹ ਸਾਰੇ ਫੈਕਟਸ ਬਾਰੇ ਆਪਾਂ ਅੱਗੇ ਡਿਟੇਲ 'ਚ ਗੱਲ ਕਰਾਂਗੇ ਤੇ ਨਾਲੇ ਜਾਣਾਂਗੇ ਕਿ ਕੀ ਕੀ ਹੋਇਆ ਸੋਲਾਂ ਕਰੋੜ ਸਾਲਾਂ 'ਚ ਤੇ ਕਿਵੇਂ ਇਹ ਖੌਫਨਾਕ ਡਾਇਨਾਸੌਰ ਇੱਕ ਛੋਟੇ ਜਿਹੇ ਪੰਛੀ ਦੇ ਰੂਪ 'ਚ ਆ ਗਏ। ਸ਼ੁਰੂ ਤੋਂ ਸ਼ੁਰੂ ਕਰਦੇ ਹਾਂ ਤੇ ਥੋੜਾ ਜਿਹਾ ਪਿੱਛੇ ਚੱਲਦੇ ਹਾਂ, ਬਾਹਲਾ ਨਹੀਂ, ਬਸ ਦੋ ਸੌ ਤੀਹ ਮਿਲੀਅਨ ਸਾਲ ਪਹਿਲਾਂ, ਤੇ ਪਹੁੰਚ ਗਏ ਆਪਾਂ ਸਿੱਧਾ ਮੀਜ਼ੋਜ਼ੋਇਕ ਏਰਾ 'ਚ, ਜਿਹਨੂੰ ਏਜ ਆਫ ਡਾਇਨਾਸੌਰ ਵੀ ਕਿਹਾ ਜਾਂਦਾ ਹੈ। ਇਹ ਐਰਾ ਤਿੰਨ ਹਿੱਸਿਆਂ 'ਚ ਵੰਡਿਆ ਹੋਇਆ ਹੈ, ਟਰਾਈਐਸਿਕ, ਜੁਰਾਸਿਕ ਤੇ ਕ੍ਰੋਟੇਸ਼ੀਅਸ। ਪਹਿਲਾਂ ਜਾਣਦੇ ਆ ਟਰਾਈਐਸਿਕ ਪੀਰੀਅਡ ਬਾਰੇ। ਸੋਚੋ ਆਪਣੀ ਅੱਖਾਂ ਬੰਦ ਕਰਕੇ ਕਿ ਤੁਸੀਂ ਇੱਕ ਅਜਿਹੀ ਦੁਨੀਆ 'ਚ ਹੋ ਜਿੱਥੇ ਅੱਜ ਜਿਹੀ ਕੋਈ ਚੀਜ਼ ਨਹੀਂ ਹੈ। ਅੱਜ ਜਿਵੇਂ ਅੱਡ ਅੱਡ ਮਹਾਦੀਪ ਨੇ, ਨਾਰਥ ਅਮਰੀਕਾ, ਯੂਰਪ, ਅਫਰੀਕਾ ਵਗੈਰਾ, ਉਸ ਸਮੇਂ ਇਹ ਸਭ ਇੱਕ ਹੀ ਸੀ, ਇੱਕ ਵੱਡਾ ਸੁਪਰ ਮਹਾਦੀਪ ਜਿਹਨੂੰ ਪੈਂਜੀਆ ਨਾਂ ਦਿੱਤਾ ਗਿਆ ਤੇ ਇਹ ਧਰਤੀ ਦੇ ਇੱਕ ਕੋਨੇ ਤੋਂ ਦੂਜੇ ਕੋਨੇ ਤੱਕ ਫੈਲਿਆ ਹੋਇਆ ਸੀ। ਜੇ ਤੁਸੀਂ ਉਸ ਵੇਲੇ ਹੁੰਦੇ ਤਾਂ ਪੂਰੀ ਦੁਨੀਆ ਤੇ ਸਪਲੈਂਡਰ ਤੇ ਗੇੜੀਆਂ ਲਾ ਸਕਦੇ ਸੀ। ਕਹਿਣ ਦਾ ਮਤਲਬ ਇਹ ਰਾਹ 'ਚ ਕੋਈ ਸਮੁੰਦਰ ਨਹੀਂ ਸੀ, ਜ਼ਮੀਨ ਸਾਰੀ ਇਕੱਠੀ ਸੀ ਤੇ ਪੈਨਥਾਲਾਸਾ ਨਾਂ ਦੇ ਇੱਕ ਸਮੁੰਦਰ ਨਾਲ ਘਿਰੀ ਹੋਈ ਸੀ। ਇਸ ਵੇਲੇ ਦੁਨੀਆ ਬਸ ਥੋੜੀ ਦੇਰ ਪਹਿਲਾਂ ਹੋਈ ਤੋਂ ਇੱਕ ਵੱਡੀ ਤਬਾਹੀ ਤੋਂ ਉੱਭਰਨਾ ਸ਼ੁਰੂ ਹੋਈ ਸੀ। ਕਿੱਦਾਂ ਦੀ ਤਬਾਹੀ ਤੋਂ? ਹੁਣ ਤੋਂ ਦੋ ਸੌ ਬਵੰਜਾ ਮਿਲੀਅਨ ਸਾਲ ਪਹਿਲਾਂ ਧਰਤੀ ਤੇ ਲਗਭਗ ਹਰ ਚੀਜ਼ ਖਤਮ ਹੋ ਗਈ ਸੀ ਤੇ ਇਹ ਇਤਿਹਾਸ ਦੀ ਸਭ ਤੋਂ ਵੱਡੀ ਵਿਨਾਸ਼ਕਾਰੀ ਘਟਨਾ ਮੰਨੀ ਜਾਂਦੀ ਹੈ, ਜੋ ਵਿਸ਼ਾਲ ਜਵਾਲਾਮੁਖੀ ਫਟਣ ਕਾਰਨ ਯਾਨੀ ਕਿ ਵੋਲਕੈਨਿਕ ਇਰਪਸ਼ਨਸ ਦੀ ਵਜ੍ਹਾ ਨਾਲ ਹੋਈ। ਲਗਭਗ ਨੱਬੇ ਪਰਸੈਂਟ ਜ਼ਿੰਦਗੀ ਮਿੱਟੀ 'ਚ ਮਿਲ ਗਈ ਸੀ ਤੇ ਵਿਗਿਆਨਿਕ ਇਸ ਨੂੰ ਪਰਮੀਅਨ ਟਰਾਈਐਸਿਕ ਐਕਸਟਿੰਕਸ਼ਨ ਕਹਿੰਦੇ ਨੇ। ਇਸ ਤਬਾਹੀ ਤੋਂ ਪਹਿਲਾਂ ਸਾਡੀ ਧਰਤੀ ਤੇ ਕੁਝ ਅਜੀਬ ਜਿਹੇ ਰੈਪਟਾਈਲਸ ਦਾ ਰਾਜ ਸੀ, ਜਿਨ੍ਹਾਂ ਨੂੰ ਸੈਨੈਪਸਿਡਸ ਕਿਹਾ ਜਾਂਦਾ ਹੈ। ਇਹ ਜੀਵ ਅਸਲ 'ਚ ਅੱਜ ਦੇ ਮੈਮਲਸ ਜਿਵੇਂ ਕਿ ਕੁੱਤੇ, ਬਿੱਲੀਆਂ, ਹੋਰ ਤਾਂ ਹੋਰ ਇਨਸਾਨਾਂ ਦੇ ਅਸਲੀ ਪੁਰਖੇ ਮੰਨੇ ਜਾਂਦੇ ਐ। ਪਰ ਜਦੋਂ ਐਕਸਟਿੰਕਸ਼ਨ ਵਾਲੀ ਗੱਲ ਹੋਈ ਨਾ, ਤਾਂ ਇਹਨਾਂ ਵਿੱਚੋਂ ਜ਼ਿਆਦਾਤਰ ਖਤਮ ਹੀ ਹੋ ਗਏ। ਤੇ ਕੁਦਰਤ ਦਾ ਤਾਂ ਆਪਾਂ ਨੂੰ ਪਤਾ ਹੀ ਹੈ, ਵਿਨਾਸ਼ ਹਮੇਸ਼ਾ ਕਿਸੇ ਨਵੀਂ ਚੀਜ਼ ਦੀ ਰਚਨਾ ਲਈ ਹੁੰਦਾ। ਤਬਾਹੀ ਤੋਂ ਬਾਅਦ ਹੌਲੀ-ਹੌਲੀ ਧਰਤੀ ਦੁਬਾਰਾ ਵਸਣੀ ਸ਼ੁਰੂ ਹੋਈ ਤੇ ਇੱਕ ਨਵੀਂ ਤਰ੍ਹਾਂ ਦੇ ਰੈਪਟਾਈਲਸ ਦਾ ਵਿਕਾਸ ਹੋਇਆ, ਜਿਹਨੂੰ ਆਰਚੋਸੌਰਸ ਨਾਮ ਦਿੱਤਾ ਗਿਆ। ਇਹ ਆਰਚੋਸੌਰਸ ਆਪਣੇ ਟਾਈਮ ਦੇ ਚੱਕਵੇਂ ਬੰਦੇ ਸੀ, ਬੰਦੇ ਤਾਂ ਨਹੀਂ, ਮੇਰਾ ਮਤਲਬ ਸਮਝ ਗਏ ਤੁਸੀਂ, ਮਜ਼ਬੂਤ, ਤੇਜ਼ ਤੇ ਧਰਤੀ ਤੇ ਰਾਜ ਕਰਨ ਨੂੰ ਬਿਲਕੁਲ ਤਿਆਰ। ਇਹ ਪ੍ਰਜਾਤੀ ਫਿਰ ਵਿਕਸਿਤ ਹੋਈ ਤੇ ਇਹਨਾਂ ਵਿੱਚੋਂ ਕੁਝ ਅੱਗੇ ਜਾ ਕੇ ਕ੍ਰੋਕੋਡਾਈਲਸ ਬਣ ਗਏ, ਕੁਝ ਪੰਛੀ ਬਣ ਗਏ ਤੇ ਕੁਝ ਡਾਇਨਾਸੌਰਸ। ਤਾਂ ਮਤਲਬ ਆਪਾਂ ਆਰਚੋਸੌਰਸ ਨੂੰ ਡਾਇਨਾਸੌਰ ਦੇ ਪੁਰਖੇ ਕਹਿ ਸਕਦੇ ਆ। ਇਸ ਟ੍ਰਾਈਸੈਕ ਪੀਰੀਅਡ 'ਚ ਸਭ ਤੋਂ ਪਹਿਲਾਂ ਜਿਹੜਾ ਡਾਇਨਾਸੌਰ ਵਿਕਸਿਤ ਹੋਇਆ, ਉਹਦਾ ਨਾਂ ਰੱਖਿਆ ਇਰੋਪਟਰ। ਨਾ ਨਾ, ਨਾਮ ਸੁਣ ਕੇ ਡਰਨਾ ਨਹੀਂ ਆਪਾਂ। ਅਸਲ 'ਚ ਇਹ ਡਾਇਨਾਸੌਰ ਸਿਰਫ ਤਿੰਨ ਫੁੱਟ ਲੰਬਾ ਸੀ, ਲਗਭਗ ਵੋਡਾਫੋਨ ਦੇ ਕੁੱਤੇ ਪੱਗ ਜਿੰਨਾ। ਪਰ ਇਰੋਪਟਰ ਪੱਗ ਵਾਂਗੂ ਬਾਲ ਦੇ ਪਿੱਛੇ ਨਹੀਂ ਭੱਜਦਾ ਸੀ। ਇਹ ਇੱਕ ਸ਼ਿਕਾਰੀ ਸੀ ਜੋ ਤੇਜ਼ੀ ਨਾਲ ਛੋਟੇ ਜਾਨਵਰਾਂ ਨੂੰ ਸਕਿੰਟਾਂ 'ਚ ਫੜ ਕੇ ਖਾ ਜਾਂਦਾ ਸੀ। ਫੇਰ ਆਇਆ ਹਰੇਰਾਸੌਰਸ। ਇਹਦੇ ਤੋਂ ਡਰਨਾ ਹੈ ਆਪਾਂ, ਕਿਉਂਕਿ ਇਹ ਵੀਹ ਫੁੱਟ ਲੰਬਾ ਤੇ ਜ਼ਿਆਦਾ ਖਤਰਨਾਕ ਸੀ। ਇਹ ਆਪਣੇ ਫੂਡ ਚੇਨ ਦੇ ਟੌਪ ਤੇ ਸੀ ਤੇ ਇਹ ਆਪਣੇ ਤੋਂ ਹਰ ਛੋਟੇ ਜੀਵ ਨੂੰ ਸ਼ਿਕਾਰ ਬਣਾ ਲੈਂਦਾ ਸੀ। ਪਰ ਗੱਲ ਇਹ ਹੈ ਕਿ ਇਸ ਟਾਈਮ ਤੱਕ ਡਾਇਨਾਸੌਰ ਧਰਤੀ ਤੇ ਰਾਜ ਨਹੀਂ ਕਰਦੇ ਸੀ। ਟ੍ਰਾਈਐਸਿਕ ਪੀਰੀਅਡ ਵਿੱਚ ਉਹ ਬਸ ਕੁਝ ਹੋਰ ਜੀਵਾਂ ਵਿੱਚੋਂ ਇੱਕ ਸੀ। ਐਂ ਸਮਝੋ ਵੀ ਫਿਲਹਾਲ ਡਾਇਨਾਸੌਰ ਚੁੱਪਚਾਪ ਦੁਨੀਆ ਤੇ ਰਾਜ ਕਰਨ ਲਈ ਤਿਆਰ ਹੋ ਰਹੇ ਸੀ। ਥੋੜਾ ਜਿਹਾ ਅੱਗੇ ਚੱਲਦੇ ਹਾਂ ਹੁਣ, ਬਸ ਕੁਝ ਕੁ ਸਾਲ ਅੱਗੇ। ਯਾਦ ਹੈ ਪੈਂਜੀਆ, ਉਹ ਵੱਡਾ ਮਹਾਦੀਪ? ਹਾਂ, ਉਹੀ ਜਿੱਥੇ ਆਪਾਂ ਸਪਲੈਂਡਰ ਤੇ ਗੇੜਾ ਲਾਇਆ ਸੀ। ਇਹ ਟੁੱਟਣ ਲੱਗ ਗਿਆ। ਨਹੀਂ ਨਹੀਂ, ਤੁਹਾਡੇ ਸਪਲੈਂਡਰ ਨਾਲ ਨਹੀਂ, ਧਰਤੀ ਦੇ ਛਾਲੇ ਯਾਨੀ ਕਿ ਕਰਸਟ। ਮਤਲਬ ਇਸ ਪਲੈਨਟ ਦੀ ਬਾਹਰਲੀ ਪਰਤ ਵੱਡੇ ਵੱਡੇ ਟੁਕੜਿਆਂ ਨਾਲ ਬਣੀ ਹੋਈ ਹੈ, ਜਿਹਨੂੰ ਟੈਕਟੋਨਿਕ ਪਲੇਟਸ ਕਿਹਾ ਜਾਂਦਾ ਹੈ। ਇਹ ਪਲੇਟਾਂ ਹਿਲਦੀਆਂ ਰਹਿੰਦੀਆਂ, ਪਰ ਬਹੁਤ ਹੀ ਹੌਲੀ ਰਫ਼ਤਾਰ ਨਾਲ। ਅੱਜ ਵੀ ਹਿਲ ਰਹੀਆਂ। ਲੱਖਾਂ ਸਾਲਾਂ 'ਚ ਹਿਲ ਹਿਲ ਕੇ ਇਹ ਪਲੇਟਾਂ ਨੇ ਪੈਂਜੀਆ ਨੂੰ ਧੱਕਾ ਦਿੱਤਾ ਤੇ ਖਿੱਚਿਆ, ਜਿਹਦੇ ਨਾਲ ਜ਼ਮੀਨ ਤੇ ਤਰੇੜਾਂ ਆਉਣੀ ਸ਼ੁਰੂ ਹੋ ਗਈਆਂ। ਬਿਲਕੁਲ ਉਵੇਂ ਹੀ ਵੀ ਤੁਸੀਂ ਲਾ ਲਓ ਜਿਵੇਂ ਆਪਾਂ ਕੱਚ ਤੇ ਕੁਝ ਮਾਰਦੇ ਹਾਂ ਤੇ ਉਹ ਸਾਰੇ ਪਾਸੇ ਤਰੇੜਾਂ ਪਾ ਜਾਂਦਾ। ਇਹ ਤਰੇੜਾਂ ਨਾਲ ਧਰਤੀ ਹੇਠਲਾ ਲਾਵਾ ਬਾਹਰ ਆਣਾ ਸ਼ੁਰੂ ਹੋ ਗਿਆ, ਜਿਹਦੇ ਨਾਲ ਜਵਾਲਾਮੁਖੀ ਫਟ ਗਏ। ਇਸ ਵਿਸਫੋਟ ਨੇ ਲਾਵਾ ਦੀ ਇੱਕ ਵਿਸ਼ਾਲ ਮਾਤਰਾ ਛੱਡੀ। ਮਤਲਬ ਇੰਨਾ ਲਾਵਾ ਨਿਕਲਿਆ ਵੀ ਇਹਦੇ 'ਚ ਭਾਰਤ ਦੇ ਸਾਈਜ਼ ਦੇ ਤਿੰਨ ਦੇਸ਼ ਸਮਾ ਜਾਣ। ਸੋਚੋ ਇੰਨੇ ਲਾਵੇ ਦਾ ਧਰਤੀ ਤੇ ਕੀ ਕੀ ਅਸਰ ਪਿਆ ਹੋਊਗਾ। ਧਰਤੀ ਦਾ ਤਾਪਮਾਨ ਬਹੁਤ ਵੱਧ ਗਿਆ ਤੇ ਫਿਰ ਐਸਿਡ ਰੇਨ ਵੀ ਹੋਈ। ਹੁਣ ਐਸਿਡ ਰੇਨ ਕਿਉਂ ਤੇ ਕਿਵੇਂ ਹੋਈ, ਇਹ ਕਾਫੀ ਸਾਇੰਟੀਫਿਕ ਹੋ ਜਾਣਾ ਹੈ ਤੇ ਫਿਰ ਆਪਾਂ ਡਾਇਨਾਸੌਰ ਵਾਲੇ ਟੌਪਿਕ ਤੋਂ ਕਿਤੇ ਹੋਰ ਹੀ ਚਲੇ ਜਾਵਾਂਗੇ। ਇਸ ਕਰਕੇ ਆਪਾਂ ਫਿਲਹਾਲ ਆਪਣੇ ਟੌਪਿਕ ਤੇ ਹੀ ਫੋਕਸ ਰੱਖਦੇ ਹਾਂ। ਪਰ ਜੇ ਤੁਸੀਂ ਸਾਇੰਸ ਰਿਲੇਟਡ ਹੋਰ ਗੱਲਾਂ ਜਾਣਨਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਦੱਸੋ ਯਾਰ। ਜ਼ਿਆਦਾਤਰ ਜੀਅ ਜੰਤੂ ਵਧੇ ਹੋਏ ਤਾਪਮਾਨ ਨੂੰ ਸਹਿ ਨਹੀਂ ਸਕੇ, ਪਰ ਕੁਝ ਸਹਿ ਗਏ, ਜਿਵੇਂ ਕਿ ਛੋਟੇ ਜੀਅ ਜੋ ਖੁੱਡਾਂ 'ਚ ਲੁੱਕ ਸਕਦੇ ਸੀ ਜਾਂ ਵਾਰਮ ਬਲੱਡਡ ਜੀਅ ਜਿਨ੍ਹਾਂ ਦੀ ਬਾਡੀ ਬਾਹਰਲੇ ਤਾਪਮਾਨ ਦੇ ਹਿਸਾਬ ਨਾਲ ਆਪਣੇ ਅੰਦਰ ਦੇ ਤਾਪਮਾਨ 'ਚ ਬਦਲਾਅ ਲਿਆ ਸਕਦੀ ਸੀ। ਤੇ ਕੁਝ ਪ੍ਰਜਾਤੀਆਂ ਡਾਇਨਾਸੌਰ ਦੀਆਂ ਵੀ ਸੀ ਜੋ ਬਦਲਾਅ ਨੂੰ ਬਰਦਾਸ਼ਤ ਕਰ ਗਈਆਂ। ਇਸ ਪੀਰੀਅਡ ਨੂੰ ਕਿਹਾ ਜਾਂਦਾ ਹੈ Triassic Jurassic extinction period. Confuse ਨਹੀਂ ਹੋਣਾ ਆਪਾਂ। ਪਿਛਲਾ ਐਕਸਟਿੰਕਸ਼ਨ ਪੀਰੀਅਡ ਸੀ ਪਰਮੀਅਨ ਟ੍ਰਾਇਐਸਿਕ ਐਕਸਟਿੰਕਸ਼ਨ, ਜੋ ਟ੍ਰਾਇਐਸਿਕ ਪੀਰੀਅਡ ਦੇ ਸ਼ੁਰੂਆਤੀ ਦੌਰ ਵਿੱਚ ਹੋਇਆ, ਤੇ ਇਹ ਹੈ ਟ੍ਰਾਇਐਸਿਕ ਜੁਰਾਸਿਕ ਐਕਸਟਿੰਕਸ਼ਨ, ਜੋ ਜੁਰਾਸਿਕ ਪੀਰੀਅਡ ਦੇ ਸ਼ੁਰੂਆਤੀ ਦੌਰ ਵਿੱਚ ਹੋਇਆ। ਤੇ ਹੁਣ ਆਪਾਂ ਗੱਲ ਕਰਾਂਗੇ ਜੁਰਾਸਿਕ ਪੀਰੀਅਡ ਦੀ।
ਜੁਰਾਸਿਕ ਪੀਰੀਅਡ ਲਗਭਗ ਸਾਢੇ ਪੰਜ ਕਰੋੜ ਸਾਲ ਤੱਕ ਰਿਹਾ ਤੇ ਇਹ ਪੀਰੀਅਡ ਡਾਇਨਾਸੌਰ ਲਈ ਗੋਲਡਨ ਪੀਰੀਅਡ ਮੰਨਿਆ ਜਾਂਦਾ ਹੈ। ਤੇ ਹਾਂ, ਤੁਸੀਂ ਸਹੀ ਸੋਚਿਆ, ਜੁਰਾਸਿਕ ਪਾਰਕ ਫਿਲਮ ਦਾ ਨਾਮ ਵੀ ਇਸ ਜੁਰਾਸਿਕ ਪੀਰੀਅਡ ਤੋਂ ਹੀ ਲਿਆ ਗਿਆ ਹੈ। ਇਸ ਪੀਰੀਅਡ 'ਚ ਡਾਇਨਾਸੌਰ ਸਿਰਫ ਜ਼ਮੀਨ ਤੇ ਰਾਜ ਹੀ ਨਹੀਂ ਕਰਦੇ ਸੀ, ਪਰ ਕਈ ਅਜੀਬ ਆਕਾਰਾਂ ਵਿੱਚ ਵਿਕਸਿਤ ਵੀ ਹੋਏ। ਚਲੋ ਮਿਲਦੇ ਹਾਂ ਇਸ ਵੇਲੇ ਦੇ ਅੱਡ-ਅੱਡ ਤਰ੍ਹਾਂ ਦੇ ਡਾਇਨਾਸੌਰਸ ਨਾਲ। ਸੌਰੋਪੋਡਸ, ਜਿਹਨੂੰ ਜੈਂਟਲ ਜਾਇੰਟਸ ਆਫ ਜੁਰਾਸਿਕ ਵੀ ਕਿਹਾ ਜਾਂਦਾ ਹੈ। ਸਭ ਤੋਂ ਪਹਿਲਾਂ ਆਪਾਂ ਇਹਨਾਂ ਦੀ ਗੱਲ ਕਰਦੇ ਹਾਂ। ਇਹ ਡਾਇਨਾਸੌਰ ਆਪਣੇ ਵੱਡੇ ਸਾਈਜ਼, ਲੰਬੀ ਗਰਦਨ ਤੇ ਛੋਟੇ ਸਿਰਾਂ ਲਈ ਜਾਣੇ ਜਾਂਦੇ ਆ। ਇਹ ਸੱਚੀ 'ਚ ਦੁਨੀਆ ਦੇ ਸਭ ਤੋਂ ਵੱਡੇ ਜਾਨਵਰਾਂ 'ਚੋਂ ਹੈ, ਲਗਭਗ ਅੱਸੀ ਫੁੱਟ ਤੱਕ ਵੱਡੇ। ਸੋਚੋ, ਦੋ ਸਕੂਲ ਬੱਸਾਂ ਜੇ ਇੱਕ ਦੂਜੇ ਦੇ ਅੱਗੇ ਲੱਗ ਜਾਣ ਤੇ ਉਹਨਾਂ ਤੋਂ ਵੀ ਲੰਬਾ ਇਹ ਡਾਇਨਾਸੌਰ। ਸਾਈਜ਼ ਦੇਖ ਕੇ ਲੱਗਦਾ ਉਹ ਵੀ ਸਭ ਤੋਂ ਖਤਰਨਾਕ ਇਹੀ ਹੋਣਾ, ਪਰ ਇਹੀ ਕੁਦਰਤ ਦਾ ਕਮਾਲ ਹੈ। ਸਭ ਤੋਂ ਵੱਡੇ ਡਾਇਨਾਸੌਰਸ ਅਸਲ 'ਚ ਵੈਜੀਟੇਰੀਅਨ ਸੀ। ਯਾ ਵੀਗਨ ਬੇਬੀ। ਫੇਰ ਆਉਂਦੇ ਆ ਥੈਰੋਪੋਡਸ। ਜਿੱਥੇ ਸੌਰੋਪੋਡਸ ਬੜੇ ਪਿਆਰੇ ਤੇ ਨਰਮ ਦਿਲ ਸੀ, ਉੱਥੇ ਹੀ ਥੈਰੋਪੋਡਸ ਖੌਫਨਾਕ ਤੇ ਡਰਾਣੇ ਸ਼ਿਕਾਰੀ। ਥੈਰੋਪੋਡਸ ਦੋ ਪੈਰਾਂ ਤੇ ਚੱਲਦੇ ਸੀ ਤੇ ਸੌਰੋਪੋਡਸ ਤੋਂ ਉਲਟ ਇਹ ਮਾਸਾਹਾਰੀ ਸੀ। ਇਸੇ ਲਈ ਇਹਨਾਂ ਦੇ ਤੇਜ਼ ਦੰਦ ਤੇ ਨਹੁੰ ਸ਼ਿਕਾਰ ਲਈ ਬਣੇ ਸੀ। ਇਹਨਾਂ ਚੋਂ ਸਭ ਤੋਂ ਮਸ਼ਹੂਰ ਸ਼ਿਕਾਰੀ ਓਲੋਸੌਰਸ ਸੀ।
ਮੈਂ ਝੁਕੇਗਾ ਨਹੀਂ।
ਨਹੀਂ ਨਹੀਂ ਅੱਲੂ ਅਰਜੁਨ ਨਹੀਂ, ਓਲੋਸੌਰਸ, ਜੋ ਤਕਰੀਬਨ ਤੀਹ ਫੁੱਟ ਲੰਬਾ ਸੀ। ਇਹ ਸੀ ਦੋ ਖਾਸ ਕਿਸਮਾਂ ਤੇ ਇਹਨਾਂ ਤੋਂ ਇਲਾਵਾ ਵੀ ਬਥੇਰੀ ਤਰ੍ਹਾਂ ਦੇ ਡਾਇਨਾਸੌਰ ਸੀ। ਕਹਿਣ ਦਾ ਮਤਲਬ ਜੁਰਾਸਿਕ ਪੀਰੀਅਡ ਦੇ ਵਿੱਚ ਤਾਂ ਜ਼ਮੀਨ ਤੇ ਡਾਇਨਾਸੌਰ ਦਾ ਹੀ ਰਾਜ ਸੀ। ਇਹਦਾ ਮਤਲਬ ਇਹ ਨਹੀਂ ਕਿ ਸਮੁੰਦਰ ਤੇ ਅਸਮਾਨ 'ਚ ਕੋਈ ਨਹੀਂ ਸੀ। ਪਾਣੀ ਦੇ ਥੱਲੇ ਤੇ ਹਵਾ ਵਿੱਚ ਇੱਕ ਖੌਫਨਾਕ ਰੈਪਟਾਈਲ ਘੁੰਮਦੇ ਸੀ। ਇਹਨਾਂ ਨੂੰ ਡਾਇਨਾਸੌਰ ਨਹੀਂ ਕਹਿ ਸਕਦੇ, ਪਰ ਉਹਨਾਂ ਦੇ ਮਾਮੇ ਚਾਚੇ ਕਹਿ ਸਕਦੇ ਹਾਂ। ਸਮੁੰਦਰ ਵਿੱਚ ਸਭ ਤੋਂ ਮਸ਼ਹੂਰ ਸੀ ਥਾਇਓਸੌਰਸ ਤੇ ਪਲੀਸੌਰਸ ਤੇ ਅਸਮਾਨ 'ਚ ਟੈਰੋਸੌਰਸ। ਇਹ ਡਾਇਨਾਸੌਰ ਨਹੀਂ ਸੀ, ਪਰ ਉੱਡਣ ਵਾਲੇ ਰੈਪਟਾਈਲ ਸੀ। ਇਹਨਾਂ ਦੇ ਖੰਭ ਤੀਹ ਫੁੱਟ ਤੱਕ ਫੈਲ ਜਾਂਦੇ ਸੀ। ਅੱਛਾ, ਇੱਕ ਹੋਰ ਗੱਲ ਸੱਚ, ਇਸ ਜੁਰਾਸਿਕ ਪੀਰੀਅਡ 'ਚ ਆਰਕੀਆਪਟਰਿਕਸ ਦਾ ਵੀ ਜਨਮ ਹੋਇਆ, ਜੋ ਡਾਇਨਾਸੌਰਸ ਤੇ ਬਰਡ ਦੇ ਵਿਚਕਾਰਲੀ ਸਪੀਸੀਜ਼ ਸੀ। ਇਹਦੇ ਵਿੱਚ ਡਾਇਨਾਸੌਰ ਵਾਲੇ ਫੀਚਰ ਜਿਵੇਂ ਕਿ ਦੰਦ ਤੇ ਲੰਬੀ ਹੱਡੀਆਂ ਵਾਲੀ ਪੂੰਛ ਤੇ ਪੰਛੀਆਂ ਵਾਲੇ ਫੀਚਰ ਜਿਵੇਂ ਕਿ ਉੱਡਣ ਲਈ ਖੰਭ। ਇਹਦੀ ਖੋਜ ਨੇ ਇਹ ਸਬੂਤ ਦਿੱਤਾ ਕਿ ਡਾਇਨਾਸੌਰ ਵਿੱਚੋਂ ਹੀ ਅੱਜ ਦੇ ਪੰਛੀ ਵਿਕਸਿਤ ਹੋਏ ਨੇ। ਚਲੋ ਹੁਣ ਆਪਾਂ ਕ੍ਰੇਟੇਸ਼ੀਅਸ ਪੀਰੀਅਡ ਦੀ ਗੱਲ ਕਰਦੇ ਹਾਂ। ਇਹ ਡਾਇਨਾਸੌਰ ਦੇ ਰਾਜ ਦਾ ਆਖਰੀ ਚੈਪਟਰ ਹੈ। ਇਹ ਉਹ ਟਾਈਮ ਸੀ ਜਦੋਂ ਦੁਨੀਆ ਤੇ ਸਭ ਤੋਂ ਮਸ਼ਹੂਰ ਡਾਇਨਾਸੌਰ ਹੋਂਦ ਚ ਆਏ ਤੇ ਧਰਤੀ ਇੱਕ ਅਜਿਹੇ ਰੰਗ ਬਰੰਗੇ ਪਲੈਨਟ 'ਚ ਬਦਲ ਗਈ ਜਿਹੋ ਜਿਹੀ ਅੱਜ ਦਿਖਦੀ ਹੈ। ਕ੍ਰੇਸ਼ੀਅਸ ਪੀਰੀਅਡ ਦਾ ਸਭ ਤੋਂ ਮਸ਼ਹੂਰ ਡਾਇਨਾਸੌਰ ਸੀ ਟੀ-ਰੈਕਸ। ਹਾਂ, ਤੇ ਉਹੀ ਹੈ ਜਿਹਨੂੰ ਆਪਾਂ ਮੂਵੀਜ਼ ਵਗੈਰਾ 'ਚ ਦੇਖਿਆ ਤੇ ਦੁਨੀਆ ਦੇ ਸਭ ਤੋਂ ਵੱਡੇ ਤੇ ਖੌਫਨਾਕ ਸ਼ਿਕਾਰੀਆਂ 'ਚੋਂ ਇੱਕ ਹੈ। ਇਹ ਲਗਭਗ ਚਾਲੀ ਫੁੱਟ ਲੰਬਾ ਸੀ। ਇਹ ਪੀਰੀਅਡ ਬਹੁਤ ਹੀ ਲੰਬਾ ਚੱਲਿਆ, ਲਗਭਗ ਉਨਾਸੀ ਮਿਲੀਅਨ ਸਾਲ। ਇਸ ਪੀਰੀਅਡ 'ਚ ਡਾਇਨਾਸੌਰ ਨੇ ਪੂਰਾ ਗਾਹ ਪਾ ਰੱਖਿਆ ਸੀ ਯਾਰ। ਪਰ ਕੁਝ ਅਜਿਹਾ ਹੁੰਦਾ ਹੈ ਕਿ ਸਭ ਕੁਝ ਬਦਲ ਜਾਂਦਾ ਹੈ। ਲਗਭਗ ਛਿਆਹਠ ਮਿਲੀਅਨ ਸਾਲ ਪਹਿਲਾਂ ਧਰਤੀ ਨਾਲ ਇੱਕ ਐਸਟਰੋਇਡ ਆ ਟਕਰਾਇਆ। ਇਹ ਐਸਟਰੋਇਡ ਤਕਰੀਬਨ ਛੇ ਮੀਲ ਚੌੜਾ ਸੀ ਤੇ ਮਾਰਸ ਤੇ ਜੁਪੀਟਰ ਦੇ ਵਿਚਾਲੇ ਐਸਟਰੋਇਡ ਬੈਲਟ ਵਿੱਚੋਂ ਆਇਆ ਸੀ। ਸਾਲਾਂ ਤੱਕ ਇਹ ਸ਼ਾਂਤੀ ਨਾਲ ਔਰਬਿਟ ਕਰਦਾ ਰਿਹਾ, ਪਰ ਇੱਕ ਦਿਨ ਉਹਦੇ ਰਾਹ ਵਿੱਚ ਥੋੜਾ ਜਿਹਾ ਫਰਕ ਆਇਆ ਤੇ ਸਿੱਧਾ ਧਰਤੀ ਤੇ ਆ ਵੱਜਿਆ। ਮੈਕਸੀਕੋ ਦੇ ਯੂਕਾਤਨ ਪੈਨਿਨਸੂਲਾ ਤੇ ਜਿੱਥੇ ਅੱਜ ਚਿਕਸੋਕਲਬ ਕ੍ਰੇਟਰ ਹੈ, ਇਹ ਉੱਥੇ ਡਿੱਗਿਆ ਸੀ ਤੇ ਇੰਨੇ ਜ਼ੋਰ ਨਾਲ ਟੱਕਰ ਮਾਰੀ ਵੀ ਲਾ ਲਓ ਹਿਸਾਬ ਜਿਵੇਂ ਲੱਖਾਂ ਹੀ ਨਿਊਕਲੀਅਰ ਬੰਬ ਇੱਕੋ ਟਾਈਮ ਤੇ ਛੱਡਤੇ ਹੋਣ।
ਤਬਾਹੀ ਮਚਾ ਦਿੱਤੀ ਪੂਰੀ ਧਰਤੀ ਤੇ। ਕਿਤੇ ਜਵਾਲਾਮੁਖੀ ਫਟੇ, ਕਿਤੇ ਸੁਨਾਮੀ ਆ ਗਈ, ਜੰਗਲ ਨੂੰ ਅੱਗ ਲੱਗ ਗਈ, ਕਹਿਰ ਮਚਾਤਾ ਇਸ ਟੱਕਰ ਨੇ। ਇਹ ਸਭ ਕਰਕੇ ਧਰਤੀ ਉੱਤੇ ਮਿੱਟੀ ਅਤੇ ਧੂਏ ਦੇ ਬੱਦਲ ਛਾ ਗਏ। ਬੱਦਲ ਇਹੋ ਜਿਹੇ ਕਿ ਸੂਰਜ ਦੀ ਰੋਸ਼ਨੀ ਧਰਤੀ ਤੱਕ ਨਹੀਂ ਪਹੁੰਚ ਸਕ ਰਹੀ ਸੀ, ਉਹ ਵੀ ਕਈ ਮਹੀਨੇ ਸਾਲਾਂ ਤੱਕ। ਜਦੋਂ ਸੂਰਜ ਦਾ ਰਾਹ ਬੰਦ ਹੋ ਗਿਆ ਤਾਂ ਦੁਨੀਆ ਭਰ 'ਚ ਤਾਪਮਾਨ ਡਿੱਗ ਗਿਆ, ਮਤਲਬ ਠੰਡ ਹੋ ਗਈ, ਕਿਉਂਕਿ ਆਈ ਨਹੀਂ ਰਹੀ ਨਾ ਸੂਰਜ ਦੀ ਰੋਸ਼ਨੀ, ਜਿਹਨੂੰ ਸਾਇੰਟਿਸਟ ਇੰਪੈਕਟ ਵਿੰਟਰ ਵੀ ਕਹਿੰਦੇ ਆ। ਸੂਰਜ ਦੀ ਰੋਸ਼ਨੀ ਤੋਂ ਬਿਨਾਂ ਪੌਦੇ ਫੋਟੋਸਿੰਥੇਸਿਸ ਨਹੀਂ ਕਰ ਸਕੇ। ਫੋਟੋਸਿੰਥੇਸਿਸ ਤਾਂ ਪਤਾ ਨਾ ਵੀ ਪੌਦੇ ਆਪਦਾ ਉਗਾਉਂਦੇ ਆਪਦੇ ਆਪ ਨੂੰ, ਤੇ ਹੌਲੀ ਹੌਲੀ ਮਰਨ ਲੱਗ ਗਏ, ਜਿਹਦੇ ਨਾਲ ਚੇਨ ਰਿਐਕਸ਼ਨ ਸ਼ੁਰੂ ਹੋ ਗਿਆ। ਜਿਹੜੇ ਜੀਅ ਜੰਤੂ ਪੌਦੇ ਖਾਂਦੇ ਸੀ ਉਹ ਭੁੱਖੇ ਮਰਨ ਲੱਗ ਗਏ, ਉਹ ਮਰੇ ਤਾਂ ਇਹਨਾਂ ਨੂੰ ਖਾਣ ਵਾਲੇ ਵੱਡੇ ਜਾਨਵਰ ਭੁੱਖੇ ਮਰਨ ਲੱਗ ਗਏ। ਧਰਤੀ ਦਾ ਐਟਮੋਸਫੇਅਰ ਵੀ ਪੂਰਾ ਟੌਕਸਿਕ ਹੋ ਗਿਆ ਸੀ। ਐਸਿਡ ਰੇਨ ਡਿੱਗਦੀ ਰਹੀ, ਜਿਹਨੇ ਪਾਣੀ ਤੇ ਜ਼ਮੀਨ ਨੂੰ ਹੋਰ ਵੀ ਜ਼ਹਿਰੀਲਾ ਬਣਾਤਾ। ਇਹ ਇੱਕ ਐਪੋਕਲਿਪਟਿਕ ਸੀਨ ਸੀਗਾ ਤੇ ਥੋੜੇ ਜਿਹੇ ਸਮੇਂ 'ਚ ਉਹ ਡਾਇਨਾਸੌਰ ਜੋ ਕਬਜ਼ਾ ਕਰਕੇ ਬੈਠੇ ਸੀ ਬਿਲਕੁਲ ਹੀ ਖਤਮ ਹੋ ਗਏ। ਪਰ ਸਭ ਕੁਝ ਖਤਮ ਨਹੀਂ ਹੋਇਆ। ਜਦੋਂ ਧਰਤੀ ਦੇ ਉੱਤੇ ਹਨੇਰਾ ਤੇ ਤਬਾਹੀ ਛਾ ਗਈ, ਕੁਝ ਜੀਅ ਜੰਤੂਆਂ ਨੇ ਅਜਿਹੋ ਜਿਹੇ ਹਾਲਾਤਾਂ 'ਚ ਵੀ ਜੀਣ ਦਾ ਰਾਹ ਲੱਭ ਲਿਆ। ਐਸਟਰੋਇਡ ਨੇ ਬਹੁਤ ਵੱਡੀ ਤਬਾਹੀ ਤਾਂ ਕਰੀ, ਪਰ ਜ਼ਿੰਦਗੀ ਖਤਮ ਨਹੀਂ ਹੋਈ। ਛੋਟੇ ਮੈਮਲਸ, ਪੰਛੀ ਤੇ ਕੁਝ ਰੈਪਟਾਈਲਸ ਜਿਵੇਂ ਕਿ ਮਗਰਮੱਛ ਬਚ ਗਏ। ਮੈਮਲਸ ਆਪਣੇ ਛੋਟੇ ਸਾਈਜ਼ ਤੇ ਹਰ ਚੀਜ਼ ਖਾਣ ਦੀ ਆਦਤ ਨਾਲ ਥੋੜਾ ਖਾਣਾ ਖਾ ਕੇ ਲੁੱਕ ਕੇ ਬਚ ਜਾਂਦੇ ਸੀ। ਬਰਡਸ ਵੀ ਛੋਟੇ ਤੇ ਸਮਝਦਾਰ ਸੀ, ਕੁਝ ਦੂਰ ਉੱਡ ਕੇ ਖਾਣਾ ਲੱਭ ਲੈਂਦੇ ਤੇ ਉਹਨਾਂ ਦੇ ਖੰਭਾਂ ਨੇ ਉਹਨਾਂ ਨੂੰ ਠੰਡ ਤੋਂ ਬਚਾਏ ਰੱਖਿਆ। ਰੈਪਟਾਈਲਸ ਜਿਵੇਂ ਕਿ ਮਗਰਮੱਛ ਆਪਣਾ ਜਿਸਮ ਠੰਡਾ ਕਰਕੇ ਨਹਿਰਾਂ ਤੇ ਦਲਦਲਾਂ 'ਚ ਜਿਹੜਾ ਕੁਝ ਮਿਲਦਾ ਉਹ ਖਾ ਕੇ ਜ਼ਿੰਦਾ ਰਹੇ। ਸੋ ਜਿਹੜੇ ਜੀਵ ਇਸ ਤਬਾਹੀ ਤੋਂ ਬਚ ਗਏ, ਉਹ ਅੱਗੇ ਚੱਲ ਕੇ ਅੱਜ ਦੀ ਡਿਵਰਸ ਜ਼ਿੰਦਗੀ ਦੀ ਬੁਨਿਆਦ ਬਣੇ। ਇਹ ਜੀਵਨ ਛੋਟੇ-ਛੋਟੇ ਮੈਮਲਸ ਤੋਂ ਸ਼ੁਰੂ ਹੋਇਆ, ਜੋ ਅਜੀਬ ਹਾਲਾਤ ਦੇ ਹਿਸਾਬ ਨਾਲ ਅੱਗੇ ਜਾ ਕੇ ਇਵੋਲਵ ਹੋਏ ਤੇ ਹੌਲੀ-ਹੌਲੀ ਵੱਡੇ ਹੋ ਕੇ ਅੱਗੇ ਦੀ ਅੱਗੇ ਵਧਦੇ ਰਹੇ। ਡਾਇਨਾਸੌਰਸ ਦਾ ਚੈਪਟਰ ਤਾਂ ਮੁੱਕਿਆ, ਪਰ ਉਹਨਾਂ ਦੇ ਵੰਸ਼ਜ ਅੱਜ ਵੀ ਨੇ ਪੰਛੀਆਂ ਦੀ ਸ਼ਕਲ 'ਚ, ਜਿਨ੍ਹਾਂ ਨੇ ਇਸ ਅਸਮਾਨ ਨੂੰ ਰੰਗ ਬਰੰਗਾ ਬਣਾ ਕੇ ਰੱਖਿਆ ਹੋਇਆ। ਇਹ ਸਭ ਸਾਨੂੰ ਇਹ ਯਾਦ ਦਿਵਾਉਂਦਾ ਹੈ ਕਿ ਚਾਹੇ ਕਿੰਨੀ ਵੀ ਵੱਡੀ ਤਬਾਹੀ ਕਿਉਂ ਨਾ ਹੋਵੇ, ਜ਼ਿੰਦਗੀ ਨੂੰ ਕੋਈ ਨਹੀਂ ਰੋਕ ਸਕਦਾ। ਪੰਛੀ, ਮੈਮਲਸ ਤੇ ਰੈਪਟਾਈਲਸ ਆਪਣੇ ਆਪਣੇ ਤਰੀਕੇ ਨਾਲ ਨਵੀਂ ਦੁਨੀਆ 'ਚ ਆਪਣੀ ਜਗ੍ਹਾ ਬਣਾਉਂਦੇ ਗਏ ਤੇ ਅੱਜ ਦੇ ਸੰਸਾਰ, ਸਾਡੀ ਦੁਨੀਆ, ਇਹਨਾਂ ਦੇ ਸਰਵਾਈਵਲ ਦੀ ਕਹਾਣੀ ਦਾ ਹੀ ਨਤੀਜਾ ਹੈ। ਵੱਡੇ ਵੱਡੇ ਜੀ ਆਏ ਤੇ ਗਏ, ਪਰ ਜ਼ਿੰਦਗੀ ਦੀ ਤਾਕਤ 'ਚ ਕੋਈ ਕਮੀ ਨਹੀਂ ਆਈ। ਤੇ ਕਮੀ ਤੁਸੀਂ ਵੀ ਨਾ ਆਉਣ ਦਿਓ। ਲਾਈਕ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ। ਨਾਲੇ ਮੈਨੂੰ ਜ਼ਰੂਰ ਦੱਸੋ ਤੁਸੀਂ ਕਿਹੜੇ ਮੁੱਦੇ ਤੇ ਜਾਂ ਕਿਹੜੇ ਟੌਪਿਕ ਤੇ ਅਗਲੀ ਵੀਡੀਓ ਦੇਖਣਾ ਚਾਹਾਂਗੇ। ਤਾਂ ਹੁਣ ਵੇਲਾ ਉਹਨਾਂ ਖਾਸ ਬੰਦਿਆਂ ਦੀ ਗੱਲ ਕਰਨ ਦਾ ਜਿਨ੍ਹਾਂ ਦੀ ਕਹੇ ਤੇ ਵੀਡੀਓ ਬਣੀ। ਦਿਲੋਂ ਧੰਨਵਾਦ ਪ੍ਰਿਯੰਕਾ ਮਿੱਤਲ ਜੀ ਦਾ, ਜਿਨ੍ਹਾਂ ਨੇ ਆਪਣੇ ਬੱਚਿਆਂ ਲਈ ਇਹ ਵੀਡੀਓ ਬਣਵਾਈ, ਜਿਨ੍ਹਾਂ ਦਾ ਨਾਮ ਹੈ ਸਾਨਵੀ ਤੇ ਵਾਸੂ। ਚਲੋ ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ।